ਨੂੰ ਆਜ਼ਾਦ ਕਰਾਉਣਾ ਹੈ, ਇਸ ਬਿਨਾਂ ਨਹੀਂ ਕੋਈ ਕਰਮ ਮੇਰਾ।
जब जब झोंका हवा का आता है, जब जब झोंका हवा का आता है, मेरा तिरंगा लहराता है, मेरा तिरंगा लहराता है। ਤਾਂ ਸਾਡੇ ਜਿਹੜੇ ਸ਼ੇਰ ਤੋਂ ਤੁਸੀਂ ਸਮਝ ਗਏ ਹੋਵੋਗੇ।
ਓ ਪੁੱਤਰਾਂ ਵਾਲਿਓ, ਸੋਚ ਵਿਚਾਰੋ, ਧੀਆਂ ਕੁੱਖਾਂ ਵਿੱਚ ਨਾ ਮਾਰੋ, ਸੰਗ ਦੇ ਲਈ ਨਾ ਕਹਿਰ ਗੁਜ਼ਾਰੋ, ਨਹੀਂ ਮਗਰੋਂ ਪਛਤਾਉਂਗੇ, ਓ ਨਹੀਂ ਮਗਰੋਂ ਪਛਤਾਉਂਗੇ। ਜੇ ਧੀਆਂ ਹੀ ਨਾ ਰਹੀਆਂ ਤਾਂ ਪੁੱਤਰ ਕਿੱਥੋਂ ਲਿਆਉਂਗੇ? ਜੇ ਧੀਆਂ ਹੀ ਨਾ ਰਹੀਆਂ ਤਾਂ ਪੁੱਤਰ ਕਿੱਥੋਂ ਲਿਆਉਂਗੇ?
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਮੁੱਖ ਮੰਤਰੀ ਸ੍ਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ਾਂ ਅਨੁਸਾਰ ਅੱਜ ਪਿੰਡ ਧੂਰਾ ਅਤੇ ਮਾਨ ਵਾਲਾ ਵਿਖੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਵਿੱਚ ਹਾਜ਼ਰੀ ਲਵਾਈ ਅਤੇ ਸਕੂਲ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਮੁੱਖ ਮੰਤਰੀ ਕੈਂਪਸ ਦਫ਼ਤਰ ਇੰਚਾਰਜ ਧੂਰੀ ਚੇਅਰਮੈਨ ਰਾਜਵੰਤ ਸਿੰਘ ਕੁੱਲੀ, ਡਾਕਟਰ ਅਨਵਰ ਪਸੌੜ, ਮੈਂਬਰ ਵਕਫ ਬੋਰਡ ਪੰਜਾਬ, ਕੋਆਰਡੀਨੇਟਰ ਦਰਸ਼ਨ ਸਿੰਘ ਪਾਠਕ, ਸਿੱਖਿਆ ਕ੍ਰਾਂਤੀ ਟੀਮ ਧੂਰੀ, ਸਰਪੰਚ ਦਵਿੰਦਰ ਸਿੰਘ ਧੂਰਾ, ਸਰਪੰਚ ਰਾਜ ਸਿੰਘ ਮਾਨਵਾਲਾ, ਪੰਚਾਇਤ ਮੈਂਬਰ ਸਾਹਿਬਾਨ ਅਤੇ ਨਗਰ ਨਿਵਾਸੀਆਂ ਸਮੇਤ ਸਕੂਲਾਂ ਦਾ ਸਮੂਹ ਸਟਾਫ ਹਾਜ਼ਰ ਸਨ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
15-20 ਸਾਲ ਤੋਂ ਲਾ ਕੇ ਪੰਜਾਬ ਦੀ ਜਿਹੜੀ ਸਾਡੀ ਜਵਾਨੀ ਆ, ਉਹ ਨਸ਼ਿਆਂ ਵੱਲ ਗਈ ਆ। ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕਰਿਆ ਸੀਗਾ ਕਿ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਬਣੂ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਆਪਾਂ ਮੁੱਖ ਮੰਤਰੀ ਚੁਣਦੇ ਰਹੇ ਔਰ ਪਹਿਲੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਨਸ਼ਾ ਤਸਕਰਾਂ ਤੇ ਇੰਨਾ ਵੱਡਾ ਸ਼ਿਕੰਜਾ ਕੱਸਿਆ ਕਿ ਅੱਜ ਉਹਨਾਂ ਦੇ ਘਰ ਢਾਹ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰ ਰਹੇ ਨੇ। ਉਹਦਾ ਇੱਕੋ ਹੀ ਕਾਰਨ ਆ ਕਿ ਤੁਸੀਂ ਪੰਜਾਬ ਦੇ ਜਵਾਨੀ ਨੂੰ ਲੁੱਟ ਕੇ ਇੱਥੇ ਵੱਡੇ ਵੱਡੇ ਬੰਗਲੇ ਨਹੀਂ ਤੁਹਾਨੂੰ ਉਸਾਰਨ ਦਿੱਤੇ ਜਾਣੇ। ਅੱਜ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਬਣੀ ਆ, ਪੰਜਾਬ ਦੇ ਵਿੱਚ ਇੱਕ ਮਾਹੌਲ ਬਣਿਆ ਵੀ ਜੇ
ਹਾਂ ਲਿਆ ਜੀ, ਹਲੋ ਚਲੋ।
ਤੁਸੀਂ ਪਾਓ।
ਸਪੈਸ਼ਲਿਸਟ ਜ਼ਿਲ੍ਹੇ ਦੀ ਜਿਹੜੀ ਮੁਖੀ।
ਹਾਂਜੀ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ। ਸਾਰੇ ਬੱਚਿਆਂ ਨੂੰ ਮਤਲਬ ਰਿਕੁਐਸਟ ਹੈ ਵੀ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ।
ਨੇ ਜੀ, ਉਹਨਾਂ ਦੇ ਨਾਲ ਡਾਕਟਰ ਅਨਵਰ ਪਸੌੜ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਹੈ ਜੀ।
ਸਮੁੱਚਾ ਸਟਾਫ ਔਰ ਮੇਰੇ ਪਿੰਡ ਦੀਆਂ ਭੈਣਾਂ ਤੇ ਭਰਾਓ, ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਮੇਰਾ ਖਿਆਲ ਆ ਤੁਸੀਂ ਪਹਿਲਾਂ ਆਪਾਂ ਕਿੰਨੀਆਂ ਸਰਕਾਰਾਂ ਚੁਣਤੀਆਂ, ਕਦੇ ਇਹੋ ਜਿਹੇ ਪ੍ਰੋਗਰਾਮ ਨਹੀਂ ਦੇਖੇ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਸਿੱਖਿਆ ਕ੍ਰਾਂਤੀ ਦਾ ਜਾਂ ਸਕੂਲਾਂ ਦੀ ਡਿਵੈਲਪਮੈਂਟ ਦਾ ਜਿਹੜਾ ਪ੍ਰੋਗਰਾਮ ਪਿਛਲੀਆਂ ਸਰਕਾਰਾਂ ਨੇ ਕਰਿਆ ਹੋਵੇ। ਪਹਿਲੀ ਤੁਹਾਡੀ ਸਰਕਾਰ ਆ, ਜਿਹੜੀ ਸਰਕਾਰ ਨੇ ਜਿਹੜੇ ਪੰਜਾਬ ਦੇ ਲੋਕਾਂ ਨਾਲ 3 ਸਾਲ ਪਹਿਲਾਂ ਵਾਅਦੇ ਕਰੇ ਸੀਗੇ ਕਿ ਅਸੀਂ ਜਦੋਂ ਸੱਤਾ ਦੇ ਵਿੱਚ ਆਵਾਂਗੇ, ਤੁਸੀਂ ਸਰਕਾਰ ਬਣਾਓਗੇ, ਅਸੀਂ ਪੰਜਾਬ ਦੇ ਸਕੂਲਾਂ ਦੀ ਨੁਹਾਰ ਬਦਲਾਂਗੇ। ਅਸੀਂ ਚੈਨਲ ਤੇ ਕਹਿੰਦੇ ਹੁੰਦੇ ਸੀਗੇ ਕਿ ਜੇਕਰ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪੰਜਾਬ ਦਾ ਜਿਹੜਾ ਹੈਲਥ ਸਿਸਟਮ ਆ, ਉਹਨੂੰ ਠੀਕ ਕਰਾਂਗੇ ਔਰ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਦਰਿਆ ਵਗ ਰਿਹਾ, ਇਹ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਜਿਹੜਾ ਕੋਹੜ ਆ, ਇਹਨੂੰ ਖਤਮ ਕਰਾਂਗੇ। ਔਰ ਇੰਨੀ ਬਹਿਸਬਾਜ਼ੀ ਹੋ ਜਾਂਦੀ ਸੀ ਕਿ ਚੈਨਲ ਵਾਲਿਆਂ ਨੂੰ ਡਿਬੇਟ ਵਿਚਾਲੇ ਬੰਦ ਕਰਨੀ ਪੈਂਦੀ ਸੀ। ਸੱਚੀ ਮੁੱਚੀ ਇਹ ਹੁੰਦਾ ਸੀਗਾ। ਉਹਦਾ ਕਾਰਨ ਇਹ ਸੀਗਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਚੁਣਦੇ ਰਹੇ, ਉਹਨਾਂ ਲੋਕਾਂ ਨੇ ਇਹਨਾਂ ਮੁੱਦਿਆਂ ਤੇ ਰਾਜਨੀਤੀ ਕਰੀ ਆ, ਕੰਮ ਨਹੀਂ ਕਰਿਆ। ਇਹ ਨਸ਼ੇ ਦਾ ਮੁੱਦਾ ਕੋਈ ਇਹ ਨਹੀਂ ਆਇਆ ਵੀ 2022 ਦੇ ਵਿੱਚ ਆ ਗਿਆ। ਨਸ਼ੇ ਦਾ ਮੁੱਦਾ ਬੜੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀਗਾ, 15 ਸਾਲ ਤੋਂ ਲਾ ਕੇ ਲਗਾਤਾਰ। ਪਰ 15 ਸਾਲ ਤੋਂ ਲਾ ਕੇ ਜਦੋਂ ਵੀ ਸਰਕਾਰ ਚੇਂਜ ਹੁੰਦੀ ਸੀਗੀ, ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੂੰਗਾ। ਪਰ ਨਸ਼ੇ ਤੇ ਰਾਜਨੀਤੀ ਹੁੰਦੀ ਰਹੀ, ਨਸ਼ਾ ਨਹੀਂ ਖਤਮ ਹੋਇਆ। ਪਰ ਤੁਹਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਅਸੀਂ ਇਹਨਾਂ ਚੌਂਕਾਂ ਵਿੱਚ ਆ ਕੇ ਤੁਹਾਡੇ ਨਾਲ ਵਾਅਦੇ ਕਰਕੇ
ਜਾਂ ਜਿਹੜੀ ਕਾਰਜਸ਼ੈਲੀ ਹੈ, ਉਹ ਬੜੀ ਹੀ ਬੜੀ ਮਹੱਤਵਪੂਰਨ ਹੈਗੀ ਹੈ ਤੇ ਉਹ ਕੰਮ ਹੁਣ ਵੀ ਉਹ ਚਲਾ ਰਹੇ ਨੇ ਜਿਹੜੇ ਸੀਐਮ ਦਫ਼ਤਰ ਨਾਲ ਰਲਦੇ ਹੋਏ, ਤੇ ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬੱਚਿਆਂ ਵੱਲੋਂ ਤਾੜੀਆਂ ਨਾਲ ਸਵਾਗਤ ਵੀ ਕਰਾਉਂਦੇ ਹਾਂ।
ਹੁਣ ਇਸ ਤੋਂ ਬਾਅਦ ਜਿਹੜੀ ਨਾਲ ਸੀਐਮ ਸਾਹਿਬ ਦੇ ਦਫ਼ਤਰ ਦੀ ਜਿਹੜੀ ਟੀਮ ਆਈ ਹੋਈ ਹੈ, ਉਹ ਜਿਹੜੀ ਟੀਮ ਹੈ, ਉਹ ਮੈਂ ਇਹੋ ਜਿਹੀ ਟੀਮ ਨਹੀਂ ਕਦੇ ਦੇਖੀ। ਕਿਉਂ? ਕਿਉਂਕਿ ਜਿਵੇਂ ਆਪਣੇ ਕੋਲੇ ਸਿਕਿਉਰਿਟੀ ਹੁੰਦੀ ਹੈ, ਐਸਪੀਜੀ ਕਮਾਂਡੋ ਹੁੰਦੇ ਆ, ਪਹਿਲਾਂ ਉਹ ਸਾਰੀ ਸਮੀਖਿਆ ਕਰਦੇ ਆ ਹਰੇਕ ਚੀਜ਼ ਦੀ ਵੀ ਉੱਥੇ ਕੋਈ ਵਾਤਾਵਰਨ ਇਹੋ ਜਿਹਾ ਤਾਂ ਨਹੀਂ, ਕਿਵੇਂ ਚੱਲ ਰਿਹਾ ਹੈ, ਬੱਚੇ ਅਨੁਸ਼ਾਸਨ 'ਚ ਹੋ ਸਕਦੇ ਨੇ ਕਿਵੇਂ। ਕੱਲੇ ਕੱਲੇ ਪੁਆਇੰਟ ਦੀ ਉਹਨਾਂ ਨੇ ਸਾਡੇ ਨਾਲ ਸਮੀਖਿਆ ਕੀਤੀ, ਕੱਲੇ ਕੱਲੇ ਅਧਿਆਪਕ ਦੇ ਨਾਲ ਸਮੀਖਿਆ ਕੀਤੀ, ਕੱਲੀ ਕੱਲੀ ਜਿਹੜੀ ਚੀਜ਼ ਹੈ ਉਹ ਦੇਖੀ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਕਾਰਜਕ੍ਰਮ ਜਿਹੜਾ ਹੈਗਾ, ਬਿਨਾਂ ਲਾਈਟ ਤੋਂ ਅਸੀਂ ਬੈਠੇ ਆ, ਬੱਚਾ ਇੱਕ ਵੀ ਇਨਡਿਸਿਪਲਨ ਨਹੀਂ ਹੈ। ਇਹ ਸਾਰੀ ਉਹਨਾਂ ਦੇ ਨਾਲ ਤਾਲਮੇਲ ਦੇ ਨਾਲ ਹੋਈ ਹੋਈ ਰੂਪਰੇਖਾ ਨਾਲ ਸੰਭਵ ਹੋ ਸਕਿਆ। ਹੁਣ ਮੈਂ ਇੱਕ ਵਾਰ ਧੰਨਵਾਦ ਜ਼ਰੂਰ ਕੀਤਾ ਜਾਏ, ਬੱਚੇ ਗੱਜ ਕੇ ਤਾੜੀਆਂ ਨਾਲ ਇਹ ਪੂਰੀ ਟੀਮ ਦਾ ਸਵਾਗਤ ਕਰੋ। ਇਸ ਤੋਂ ਬਾਅਦ ਮੈਂ ਜਿਹੜਾ ਧੰਨਵਾਦ ਕਰਨ ਲੱਗਿਆ, ਸਾਡੇ ਜਿਹੜੇ ਬਲਾਕ ਦੇ ਹੋਣਹਾਰ ਵਿਦਵਾਨ ਅਤੇ ਜਿਹੜੇ ਕਰਮ ਦੇ ਪ੍ਰਤੀ ਸਮਰਪਿਤ ਨੇ, ਉਹ ਬਲਾਕ ਦੇ ਨੋਡਲ ਅਫਸਰ ਸ਼੍ਰੀ ਵਿਪਨ ਕੁਮਾਰ ਜੀ ਇੱਥੇ ਸਟੇਜ ਤੇ ਬੁਲਾ ਰਿਹਾ ਉਹਨਾਂ ਨੂੰ, ਤੇ ਉਹ ਆਪਣੇ ਜਿਹੜੇ ਵਿਚਾਰ ਨੇ ਉਹ ਸਾਡੇ ਨਾਲ ਸਾਂਝੇ ਵੀ ਕਰਨਗੇ। ਤੇ ਜਿਹੜੇ ਸੀਐਮ ਦਫ਼ਤਰ ਤੋਂ ਸਾਡੇ ਮੁੱਖ ਮਹਿਮਾਨ ਆਏ ਨੇ, ਉਹਨਾਂ ਦਾ ਗ੍ਰਾਮ ਪੰਚਾਇਤ ਵੱਲੋਂ ਤੇ ਸਕੂਲ ਵੱਲੋਂ ਤੇ ਐਸਐਮਸੀ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਨਗੇ। ਮੈਂ ਗੁਜ਼ਾਰਿਸ਼ ਕਰੂੰਗਾ ਸਰਦਾਰ ਦਵਿੰਦਰ ਸਿੰਘ ਜੀ, ਸਰਪੰਚ ਸਾਹਿਬ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।
ਬਹੁਤ ਹੀ ਸਤਿਕਾਰਯੋਗ ਸਾਡੇ ਵਿਚਕਾਰ ਪਹੁੰਚੇ ਸੀਐਮ ਦਫ਼ਤਰ ਤੋਂ ਮੁੱਖ ਮਹਿਮਾਨ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, chairman market committee, incharge CM ਦਫ਼ਤਰ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਡਾਕਟਰ ਅਨਵਰ ਜੀ ਭਸੌੜ ਤੇ ਵੱਖ-ਵੱਖ ਅਦਾਰਿਆਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਇਸ ਪੰਜਾਬ ਸਿੱਖਿਆ ਕ੍ਰਾਂਤੀ ਨੂੰ ਲੋਕਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਸਕੂਲਾਂ ਦੇ ਵਿੱਚ ਪਹੁੰਚਾ ਰਹੇ ਨੇ ਇਸ ਕ੍ਰਾਂਤੀ ਨੂੰ, ਆਪਣੇ ਹਲਕੇ ਦੇ ਕੋਆਰਡੀਨੇਟਰ ਸਰਦਾਰ ਦਰਸ਼ਨ ਸਿੰਘ ਜੀ, ਜਿਹੜੇ ਆਪ ਇਸ, ਜਿਵੇਂ ਨਿਤਿਨ ਜੀ ਨੇ ਦੱਸਿਆ ਕਿ ਇਸ ਸਕੂਲ ਦੇ ਵਿੱਚ ਵੀ ਉਹਨਾਂ ਨੇ ਕੁਝ ਸਮਾਂ ਬਿਤਾਇਆ ਤੇ ਇੱਥੋਂ ਹੀ ਪ੍ਰਮੋਟ ਹੋ ਕੇ ਹੈੱਡ ਮਾਸਟਰ ਬਣ ਕੇ ਉਹ ਇੱਥੋਂ ਗਏ ਨੇ ਔਰ ਇਸ ਸਕੂਲ ਨੂੰ ਉਹ ਵੈਸੇ ਹੀ ਭਾਗਾਂ ਭਰਿਆ ਸਕੂਲ ਕਹਿੰਦੇ ਨੇ।
ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ, ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਦੀ ਜਿਹੜੀ ਸਮੁੱਚੀ ਟੀਮ ਹੈ, ਉਹਨਾਂ ਦੇ ਨਾਲ ਕੰਮ ਕਰ ਰਹੀ ਹੈ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਹੈੱਡਮਾਸਟਰ ਸਰਦਾਰ ਸਿਵਰਾਜ ਸਿੰਘ ਜੀ, ਨਿਊਟਨ ਕਪੂਰ ਸਾਇੰਸ ਮਾਸਟਰ ਜੀ ਔਰ ਸਾਬਕਾ ਸਕੂਲ ਇੰਚਾਰਜ ਗੁਰਵਿੰਦਰ ਸਿੰਘ ਜੀ, ਡੀਪੀ ਮਾਸਟਰ ਸਾਹਿਬ ਤੇ ਸਮੁੱਚਾ ਸਟਾਫ, ਐਸਐਮਸੀ ਮੈਂਬਰ ਸਤਿਕਾਰਯੋਗ ਸਰਦਾਰ ਚੇਅਰਮੈਨ ਮਨਪ੍ਰੀਤ ਸਿੰਘ ਜੀ, ਮਾਸਟਰ ਪ੍ਰੀਤਮ ਸਿੰਘ ਜੀ, ਸਰਦਾਰ ਗੁਰਸੇਵਕ ਸਿੰਘ ਜੀ ਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਔਰ ਸਾਡੀ ਧੂਰੇ ਨਗਰ ਦੀ ਸਮੁੱਚੀ ਪੰਚਾਇਤ, ਸਾਡੇ ਵੀਰ ਬਜ਼ੁਰਗ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਜਿਹੜੇ ਸਾਡੇ ਸਤਿਕਾਰਯੋਗ ਮੁੱਖ ਮਹਿਮਾਨ ਪਹੁੰਚੇ ਨੇ, ਉਹਨਾਂ ਦਾ ਇੱਥੇ ਆਇਆਂ ਤੇ ਜੀਓ ਆਇਆਂ ਆਖਦਾ ਸਮੁੱਚੇ ਨਗਰ ਵੱਲੋਂ।
ਦਿੱਤੀ ਧਰਤ ਹਿਲਾ। ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਲਾ ਲੋ ਚਾਅ। ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਦਿਲ ਚਾਅ।
ਅਸੀਂ ਪਿੰਡ ਕੱਕੜਵਾਲ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਵੀ ਨਹੀਂ ਦੇਵਾਂਗੇ। ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।